ਕੌਡੀ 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 ਕੌਡੀ।
ਵਾਪਸ ਜਾ ਰਹੇ ਆ?
ਹਾਂਜੀ, ਵਾਪਸ ਚੱਲੇ ਜੀ।
ਵੇ ਇਹ ਦੇਖ ਲੈ, 400 ਕਿਲੋਮੀਟਰ ਫੇਰ ਜਾਂਦੇ ਆ, ਫੇਰ ਕੱਲ ਨੂੰ ਇਹਨਾਂ ਨੇ ਕੱਲ ਵੀ ਖੇਡਣਾ ਉੱਥੇ।
ਸਹੀ ਗੱਲ।
ਹਾਂਜੀ, ਸੰਗਰੂਰ ਕੋਲੇ।
ਹਾਂ, ਕੱਲ ਨੂੰ ਚਾਰਾਂ ਟੀਮਾਂ 'ਚ।
ਹਾਂਜੀ।
ਇਹ ਰੋਜ਼ ਜਾਂਦੇ, ਹੱਥ ਲਾਉਣ ਜਾਂਦੇ ਉੱਥੇ ਪਿੰਡ ਨੂੰ।
ਹਾਂਜੀ।
ਸ਼ੀਲੂ ਭਾਜੀ, ਇੱਕ ਮੈਂ ਤੁਹਾਨੂੰ ਗੱਲ ਪੁੱਛਣੀ ਆ।
ਹਾਂਜੀ, ਦੱਸੋ ਜੀ।
ਮੈਂ ਨਾ ਜਿੰਨੀਆਂ ਵੀ ਇੰਟਰਵਿਊ ਕਰਦਾ ਵਾਂ, ਸਾਰੇ ਪਲੇਅਰ ਨਵੇਂ ਪੁਰਾਣੇ ਇਹੀ ਕਹਿੰਦੇ ਆ ਵੀ ਮੇਰਾ ਬੈਸਟ ਪਲੇਅਰ ਇਸ ਟਾਈਮ ਸ਼ੀਲੂ ਆ।
ਹਾਂਜੀ।
ਤੇ ਤੁਹਾਨੂੰ ਪਰਸਨਲੀ ਕਿਹੜਾ ਪਲੇਅਰ ਵਧੀਆ ਲੱਗਦਾ?
ਮੈਨੂੰ?
ਹਾਂਜੀ।
ਮੈਨੂੰ ਜਾਫੀ
ਜਾਫੀ ਵੀ, ਰੇਡਰ ਵੀ, ਇੱਕ ਇੱਕ ਦੱਸ ਦਿਓ।
ਜਾਫੀ ਬਿੱਟੂ ਦੁਬਾਰਾ ਲੱਗਦਾ ਸੀ ਮੈਨੂੰ, ਹੁਣ ਤਾਂ ਨਹੀਂ ਰਿਹਾ।
ਅੱਛਾ ਅੱਛਾ।
ਬਾਕੀ ਰੇਡਰ ਸੁਲਤਾਨ ਦੇ ਮਿਲ ਹੈਗੇ ਆਪਣੇ ਫੇਵਰੇਟ।
ਤੇ ਇੱਕ ਨਾ ਲੋਕਾਂ ਦੇ ਵਿੱਚ ਇਹ ਵੀ ਕਰੇਜ਼ ਆ, ਪੁੱਛਣਾ ਚਾਹੁੰਦੇ ਆ ਵੀ ਹਰਿਆਣੇ ਵਾਲਿਆਂ ਦੀ ਡਾਈਟ ਕਿੱਦਾਂ ਦੀ ਹੁੰਦੀ ਆ?
ਡਾਈਟ ਦੇਸੀ ਹੋਗਾ, ਘੀ ਦੂਧ, ਬਸ ਆਹੀ ਹੈਗੀ। ਰੋਟੀ ਪਾਣੀ ਜੋ ਤੁਸੀਂ ਖਾਂਦੇ ਹੈਗੇ ਵਹੀ ਹਿਸਾਬ ਸੇ ਅੱਜ।
ਬਸ ਉਹੀ ਆ।
ਹਾਂਜੀ, ਮੇਨ ਦੇਸੀ ਹੈਗੀ।
ਹਾਂ, ਬਾਕੀ ਸ਼ੀਲੂ ਭਾਈ, ਤੁਸੀਂ ਜਾਣਾ ਦੂਰ ਤੇ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਅੱਜ ਤੁਸੀਂ ਬੈਸਟ ਨਿਕਲੇ ਆ।
ਅਰੇ ਨਾ ਨਾ ਭਾਈ ਸਾਹਿਬ, ਧੰਨਵਾਦ ਭਾਈ ਸਾਹਿਬ, ਧੰਨਵਾਦ ਵੀਰ ਜੀ।
ਇੰਨੀ ਐਨਰਜੀ ਭਾਈ ਕਿੱਦਾਂ ਆ ਜਾਂਦੀ ਆ?
ਬਸ ਮੈਂ ਇਸ ਤੇ ਆਪੇ ਆ ਜਾਂਦੀ ਹੈਗੀ, ਮੈਨੂੰ ਵੀ ਨਹੀਂ ਪਤਾ ਆ ਜਾਂਦੀ
ਆਪੇ ਆ ਜਾਂਦੀ ਹੈ ਨਾ,
ਜ਼ਿਆਦਾ ਕਰਾਊਡ ਦੇਖ ਕੇ ਵੀ ਆ ਜਾਂਦੀ
ਹੈ।
ਜ਼ਿਆਦਾ ਕਰਾਊਡ ਦੇਖ ਕੇ।
ਨਾ, ਕਰਾਊਡ ਬਹੁਤ ਜ਼ਿਆਦਾ ਸ਼ੀਲੂ ਦੇ ਹੁਣ ਹੈ, ਸ਼ੀਲੂ ਤੇ ਸ਼ੀਲੂ ਹੀ ਆ ਨਾ।
ਹਾਂ ਹਾਂ, ਬਾਕੀ ਸੱਚੀ ਸ਼ੀਲੂ ਆ, ਤੁਹਾਡੇ ਫੈਨ ਆ ਯਾਰ ਅਸੀਂ।
ਨਾ ਨਾ ਵੀਰ ਜੀ, thank you Bhai Sahib, ਠੀਕ ਹੈ ਭਾਈ।
ਹਾਂ, ਬਹੁਤ ਬਹੁਤ ਧੰਨਵਾਦ ਭਾਜੀ, thank you ਵੀਰੇ।